ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਭ ਤੋਂ ਪਹਿਲਾਂ ਫੇਰ ਇੱਕ ਵਾਰ ਉਹੀ ਅਪੀਲ ਕਰ ਰਿਹਾ ਜੋ ਮੈਂ ਅਕਸਰ ਕਰਦਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਅੱਜ ਦੀ ਵੀਡੀਓ ਮੈਂ ਗੱਲ ਕਰ ਰਿਹਾ ਇੰਡੀਆ ਗੱਠਜੋੜ ਨੂੰ ਜਿਹੜੇ ਦੋ ਝਟਕੇ ਲੱਗੇ ਨੇ, ਤੇ ਤੁਹਾਡੇ ਯਾਦ ਹੋਊ ਇੱਕ ਮੀਟਿੰਗ ਦੇ ਵਿੱਚ ਮਮਤਾ ਬੈਨਰਜੀ ਨੇ ਕਿਹਾ ਸੀ ਕਿ ਖੜਗੇ ਸਾਹਿਬ ਨੂੰ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਬਣਾ ਦਈਏ, ਤੇ ਉਹਨਾਂ ਨੂੰ ਸਪੋਰਟ ਕੀਤਾ ਸੀ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ। ਅੱਜ ਦੋਨੇ ਹੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਦੂਜੇ ਪਾਸੇ ਮਮਤਾ ਬੈਨਰਜੀ, ਦੋਨਾਂ ਨੇ ਇੱਕੋ ਜਿਹੀ ਸਟੇਟਮੈਂਟ ਦਿੱਤੀ ਹੈ। ਟੀਐਮਸੀ ਜਿਹੜੀ ਹੈ, ਮਮਤਾ ਬੈਨਰਜੀ ਨੇ ਇਹ ਕਿਹਾ ਕਿ ਇਕੱਲੇ ਹੀ ਉਹ ਬੰਗਾਲ ਦੇ ਵਿੱਚ ਚੋਣ ਲੜਨਗੇ। ਇੱਕ ਗੱਲ ਉਹਨਾਂ ਨੇ ਜ਼ਰੂਰ ਕਹੀ ਹੈ ਕਿ ਅਸੀਂ ਜਿਹੜਾ ਗੱਠਜੋੜ ਦਾ ਹਿੱਸਾ ਰਹਾਂਗੇ, ਲੇਕਿਨ ਅਸੀਂ ਜਿਹੜਾ ਜਿਹੜੀ ਬੰਗਾਲ ਦੇ ਵਿੱਚ ਇਲੈਕਸ਼ਨ ਜਿਹੜੇ ਆ ਇਕੱਲੇ ਲੜਾਂਗੇ। ਬਿਆਲੀ ਸੀਟਾਂ ਨੇ ਬੰਗਾਲ ਦੇ ਵਿੱਚ, ਬਾਈ ਆਈਆਂ ਸੀ ਉੱਨੀ ਦੇ ਵਿੱਚ ਜਿਹੜੀ ਪਿਛਲੀ ਇਲੈਕਸ਼ਨ ਦੇ ਵਿੱਚ ਟੀਐਮਸੀ ਨੂੰ। ਭਾਰਤੀ ਜਨਤਾ ਪਾਰਟੀ ਕੋਲ ਅਠਾਰਾਂ ਸੀ ਤੇ ਕਾਂਗਰਸ ਕੋਲ ਦੋ ਸੀ। ਤਾਂ ਇਹਨਾਂ ਨੇ ਇਹੀ ਕਿਹਾ ਕਿ ਜਿਹੜੀਆਂ ਦੋ ਸੀਟਾਂ ਕਾਂਗਰਸ ਲੈ ਲੇ ਤੇ ਕਾਂਗਰਸ ਮੰਗਦੀ ਹੈ ਇਹਦੇ ਚ ਦਸ ਬਾਰਾਂ ਸੀਟਾਂ, ਜਿਹੜੀ ਤਜਵੀਜ਼ ਕਾਂਗਰਸ ਦੇ ਰਹੀ ਹੈ ਉਹ ਮਮਤਾ ਬੈਨਰਜੀ ਨੂੰ ਬਿਲਕੁਲ ਪਸੰਦ ਨਹੀਂ ਆਈ ਤੇ ਉਹਨਾਂ ਨੇ ਕਿਹਾ ਉਹ ਇਕੱਲੇ ਲੜਨਗੇ। ਵੈਸੇ ਇਹ ਬਾਈ ਸੀਟਾਂ ਵਾਈ ਐਸ ਆਰ ਕੋਲ ਸੀ ਤੇ ਬਾਈ ਟੀਐਮਸੀ ਕੋਲ ਸੀ, ਡੀਐਮਕੇ ਕੋਲ ਤੇਈ ਸੀ, ਕਾਂਗਰਸ ਕੋਲ ਬਵੰਜਾ ਸੀ ਪਿਛਲੀ ਵਾਰ, ਔਰ ਭਾਰਤੀ ਜਨਤਾ ਪਾਰਟੀ ਨੇ ਤਿੰਨ ਸੌ ਤਿੰਨ ਸੀਟਾਂ ਜਿੱਤੀਆਂ ਸੀ। ਇਹ ਤਾਂ ਹੈ ਜਿਹੜਾ ਝਟਕਾ ਲੱਗਿਆ ਬੰਗਾਲ ਦੇ ਵਿੱਚ। ਦੂਜਾ ਝਟਕਾ ਕਹਿ ਲਓ, ਇਹਨਾਂ ਦੀ ਗੇਮ ਕਹਿ ਲਓ, ਰਣਨੀਤੀ ਕਹਿ ਲਓ, ਉਹ ਪੰਜਾਬ ਦੀ ਹੈ। ਪੰਜਾਬ ਦੇ ਵਿੱਚ ਲਗਾਤਾਰ ਇਹ ਕਹਿ ਰਹੇ ਸੀ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਇਕੱਲੇ ਲੜਾਂਗੇ, ਆਪਣੇ ਦਮ ਤੇ ਲੜਾਂਗੇ ਤੇ ਜਿੱਤਾਂਗੇ, ਇਹ ਕਹਿ ਰਹੇ ਸੀ ਆਮ ਆਦਮੀ ਪਾਰਟੀ ਵਾਲੇ। ਇਸੇ ਕਿਸਮ ਦੀ ਗੱਲ ਕਰ ਰਹੇ ਸੀ ਜਿਹੜੇ ਕਾਂਗਰਸ ਵਾਲੇ, ਤੇ ਅੱਜ ਉਹ ਗੱਲ ਸਾਰੀ ਸਪਸ਼ਟ ਹੋ ਗਈ। ਸੁਪਰੀਮੋ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਨੇ ਕੱਲ੍ਹ ਕਹਿ ਦਿੱਤਾ ਹੈ ਕਿ ਤੇਰਾਂ ਸੀਟਾਂ ਇਕੱਲੇ ਲੜਾਂਗੇ ਪੰਜਾਬ ਦੇ ਵਿੱਚ, ਔਰ ਇਹ ਗੱਲ ਉਹਨਾਂ ਨੇ ਸਪਸ਼ਟ ਕੀਤੀ।
ਕਿ ਉਹ ਇੰਡੀਆ ਗੱਠਜੋੜ ਦਾ ਹਿੱਸਾ ਰਹਿਣਗੇ ਤੇ ਰਸਮੀ ਐਲਾਨ ਵੀ ਇੰਡੀਆ ਗੱਠਜੋੜ ਦੀ ਮੀਟਿੰਗ 'ਚ ਕਰਨਗੇ। ਜਿਹੜਾ ਵੀ ਪਾਰਟੀ ਜਿੱਤ ਜਾਂਦੀ ਹੈ, ਜਿੰਨੀਆਂ ਵੀ ਸੀਟਾਂ ਪਾਰਟੀ ਜਿੱਤੂਗੀ, ਉਹ ਇੰਡੀਆ ਗੱਠਜੋੜ ਦੇ ਨਾਲ ਹੋਣਗੀਆਂ। ਮਤਲਬ ਗੱਠਜੋੜ ਨੂੰ ਕੋਈ ਫਰਕ ਨਹੀਂ ਪੈਣਾ। ਪੰਜਾਬ ਦੇ ਵਿੱਚ ਇਹਨਾਂ ਦਾ ਸਿੱਧਾ ਮੁਕਾਬਲਾ ਹੋਣ ਦੀ ਸੰਭਾਵਨਾ ਹੈ ਕਿ ਹਾਲ ਦੀ ਘੜੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਭਾਰਤੀ ਜਨਤਾ ਪਾਰਟੀ ਦੀਆਂ ਜੜ੍ਹਾਂ ਨਹੀਂ ਲੱਗ ਸਕੀਆਂ। ਜੇ ਸ਼੍ਰੋਮਣੀ ਅਕਾਲੀ ਦਲ ਨਾਲ ਉਹਨਾਂ ਦਾ ਸਮਝੌਤਾ ਨਹੀਂ ਹੁੰਦਾ ਤਾਂ ਕੋਈ ਮੁਕਾਬਲਾ ਨਹੀਂ ਹੈ ਭਾਰਤੀ ਜਨਤਾ ਪਾਰਟੀ ਨਾਲ ਕਿਸੇ ਵੀ ਪਾਰਟੀ ਦਾ, ਨਾ ਕਾਂਗਰਸ ਦਾ ਤੇ ਨਾ ਹੀ ਆਮ ਆਦਮੀ ਪਾਰਟੀ ਦਾ। ਇੰਡੀਆ ਗੱਠਜੋੜ ਬਣਿਆ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਹੈ, ਇਸ ਕਰਕੇ ਉਹਨਾਂ ਨੇ ਇਹ ਗੱਲ ਕਹੀ। ਦੂਜੇ ਪਾਸੇ ਜਿਸ ਤਰੀਕੇ ਨਾਲ ਇੱਕ ਦੂਜੇ ਦੇ ਖਿਲਾਫ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਲੀਡਰ ਬੋਲਦੇ ਰਹੇ ਨੇ ਤੇ ਉਹ ਕਿਸ ਤਰ੍ਹਾਂ ਅੱਗੇ ਜਾਣਗੇ ਜੇ ਉਹਨਾਂ ਦਾ ਗੱਠਜੋੜ ਪੰਜਾਬ 'ਚ ਹੋ ਜਾਂਦਾ ਹੈ। ਦੋਨਾਂ ਨੂੰ ਇਸ ਗੱਲ ਦਾ ਖਤਰਾ ਹੈ ਕਿ ਉਹਨਾਂ ਦਾ ਨੁਕਸਾਨ ਹੋਏਗਾ, ਇਸ ਕਰਕੇ ਦੋਨੇ ਪਾਰਟੀਆਂ ਜਿਹੜੀਆਂ ਨੇ ਉਹ ਸਿੱਧੇ ਤੌਰ ਤੇ ਲੜਨਗੀਆਂ। ਇੱਕ ਮੇਰਾ ਖਿਆਲ ਹੈ ਰਣਨੀਤੀ ਇਹ ਵੀ ਹੋ ਸਕਦੀ ਹੈ ਕਿ ਜਿਹੜੀ ਸਪੇਸ ਜੇ ਇਹ ਇਕੱਠੇ ਹੋ ਕੇ ਲੜਦੇ ਨੇ ਤਾਂ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਤੇ ਬੀਐਸਪੀ ਨੂੰ ਥੋੜ੍ਹੀ ਬਹੁਤੀ ਸਪੇਸ ਜਾਂ ਥੋੜ੍ਹੀ ਬਹੁਤੀ ਵੋਟ ਹੋਰ ਜ਼ਿਆਦਾ ਮਿਲਣ ਦੀ ਸੰਭਾਵਨਾ ਹੈ। ਜੇ ਇਹ ਆਪਸ 'ਚ ਸਿੱਧੇ ਸਿੱਧੀ ਲੜਾਈ ਕਰਦੇ ਨੇ ਤਾਂ ਜਿਹੜੀ ਸਪੇਸ ਕਿਸੇ ਹੋਰ ਪਾਰਟੀ ਨੂੰ ਮਿਲਣੀ ਹੈ ਉਹ ਦੋਨਾਂ 'ਚ ਕਿਸੇ ਕੋਲ ਜਾਏਗੀ, ਉਹਦਾ ਸਿੱਧਾ ਜਾਂ ਅਸਿੱਧਾ ਫਾਇਦਾ ਇੰਡੀਆ ਗੱਠਜੋੜ ਨੂੰ ਹੋਏਗਾ। ਤੋ ਇਸ ਕਰਕੇ ਇਹ ਰਣਨੀਤੀ ਦੇ ਤੌਰ ਤੇ ਵੀ ਗੱਲ ਠੀਕ ਹੈ ਕਿ ਸਿੱਧੇ ਤੁਸੀਂ ਆਪਣੀ ਲੜਾਈ ਲੜੋ। ਦੂਜੀ ਗੱਲ ਇਹ ਵੀ ਹੈ ਕਿ ਉਹ ਕਿਸ ਮੂੰਹ ਨਾਲ ਲੋਕਾਂ 'ਚ ਜਾਣ ਕਿ ਜਦੋਂ ਇੱਕ ਦੂਜੇ ਦੇ ਖਿਲਾਫ ਕਰਪਸ਼ਨ ਦੇ ਚਾਰਜਿਸ ਲੱਗ ਰਹੇ ਨੇ ਔਰ ਬਹੁਤ ਸਾਰੇ ਲੋਕ ਜਿਹੜੇ ਇੱਕ ਹੁਣ ਤੱਕ ਇੱਕ ਦੂਜੇ ਦੇ ਖਿਲਾਫ ਬੋਲਦੇ ਆ ਰਹੇ ਨੇ, ਉਹ ਸਟੇਜ ਕਿਵੇਂ ਸਾਂਝੀ ਕਰਨਗੇ? ਮੰਨ ਲਓ ਕਿ ਭਾਰਤ ਭੂਸ਼ਣ ਆਸ਼ੂ ਹੈ, ਉਹਦੇ ਨਾਲ ਸਟੇਜ ਕਿਵੇਂ ਸਾਂਝੀ ਹੋ ਸਕਦੀ ਸੀ? ਬਿਲਕੁਲ ਠੀਕ ਕਿਹਾ ਸੀ ਭਾਰਤ ਭੂਸ਼ਣ ਆਸ਼ੂ ਨੇ ਕਿ ਇਦੋਂ ਤਾਂ ਅਸੀਂ ਘਰੇ ਹੀ ਬੈਠ ਜਾਵਾਂਗੇ। ਤੋ ਇਹ ਇਸ ਕਰਕੇ ਇਹ ਨਵੀਂ ਡਿਵੈਲਪਮੈਂਟ ਜਿਹੜੀ ਹੋਈ ਹੈ। ਪਰ ਦੂਜੇ ਪਾਸੇ ਇਹ ਗੱਲ ਵੀ ਬੜੀ ਸਪਸ਼ਟ ਹੈ ਕਿ ਦੋਨੇ ਪਾਰਟੀਆਂ ਕੋਲ ਚਿਹਰਿਆਂ ਦੀ ਬਹੁਤ ਕਮੀ ਹੈ। ਦੇਖੋ, ਹੁਣ ਆਮ ਆਦਮੀ ਪਾਰਟੀ ਨੇ ਉਨਤਾਲੀ ਨਾਵਾਂ ਦੀ ਸੂਚੀ ਤਿਆਰ ਕੀਤੀ ਹੈ, ਹਰ ਹਲਕੇ ਚੋਂ ਤਿੰਨ ਬੰਦੇ ਜਿਹੜੇ ਨੇ ਉਹਨਾਂ ਨੇ ਲੱਭੇ ਨੇ, ਉਹਨਾਂ ਚੋਂ ਇੱਕ ਨੂੰ ਉਹਨਾਂ ਨੇ ਸੀਟ ਦੇਣੀ ਹੈ। ਹੁਣ ਕਿਹਨੂੰ ਦਿੱਤੀ ਜਾਏਗੀ ਇਹ ਦੇਖਣਾ ਪਏਗਾ। ਵੱਡੇ ਨਾਮ ਨਹੀਂ ਹਨ ਆਮ ਆਦਮੀ ਪਾਰਟੀ ਕੋਲ, ਜਾਂ ਹਾਲੇ ਉਹਨਾਂ ਦੇ ਕੋਲ ਇਸ ਤਰ੍ਹਾਂ ਦੇ ਨਾਮ ਨਹੀਂ ਜਿਹੜੇ ਲੋਕਾਂ ਦੇ ਵਿੱਚ ਪਾਪੂਲਰ ਹੋਣ, ਜਿਨ੍ਹਾਂ ਨੂੰ ਲੋਕ ਜਾਣਦੇ ਹੋਣ ਜਾਂ ਉਹਨਾਂ ਦੇ ਕੋਈ ਇਸ ਤਰ੍ਹਾਂ ਦੇ ਕੰਮ ਕੀਤੇ ਹੋਣ ਕਿ ਜਿਨ੍ਹਾਂ ਦੇ ਸਿਰ ਤੇ ਉਹ ਵੋਟ ਮੰਗ ਸਕਣ, ਨਿੱਜੀ ਤੌਰ ਤੇ ਲੋਕ ਉਹਨਾਂ ਦੇ ਨਾਲ ਉਹਨਾਂ ਤੋਂ ਪ੍ਰਭਾਵਿਤ ਹੋਣ। ਇਸੇ ਕਿਸਮ ਦੀ ਗੱਲ ਕਾਂਗਰਸ ਕੋਲ ਵੀ ਪ੍ਰੋਬਲਮ ਹੈ। ਕਾਂਗਰਸ ਕੋਲ ਦਾਗੀ ਚਿਹਰੇ ਤਾਂ ਬਹੁਤ ਨੇ, ਜਿਹੜੇ ਸਾਫ਼ ਸੁਥਰੇ ਚਿਹਰੇ ਉਹਨਾਂ ਕੋਲ ਵੀ ਨਹੀਂ। ਸ਼ਾਇਦ ਇਸੇ ਕਰਕੇ ਉਹ ਲੱਗੇ ਹੋਏ ਨੇ ਜਿਹੜੇ ਉਹਨਾਂ ਦੇ ਇੰਚਾਰਜ ਨੇ ਦਵਿੰਦਰ ਯਾਦਵ, ਉਹ ਥਾਂ ਥਾਂ ਮੀਟਿੰਗਾਂ ਕਰ ਰਹੇ ਨੇ, ਥਾਂ ਥਾਂ ਚਿਹਰਿਆਂ ਦੀ ਤਲਾਸ਼ ਕੀਤੀ ਜਾ ਰਹੀ ਹੈ ਕਿ ਕਾਂਗਰਸ ਪਾਰਟੀ ਜਿਹੜੀ ਇੰਨੀ ਪੁਰਾਣੀ ਪਾਰਟੀ ਹੈ, ਉਹਨਾਂ 'ਚੋਂ ਕੁਛ ਨਵੇਂ ਉਹ ਚਿਹਰੇ ਲੱਭੀਏ ਜਿਨ੍ਹਾਂ ਜਿਹੜੇ ਇਮਾਨਦਾਰੀ ਜਿਨ੍ਹਾਂ ਦੇ ਅਕਸ ਦੇ ਵਿੱਚ ਹੋਵੇ, ਲੋਕ ਸਮਝਦੇ ਹੋਣ ਕਿ ਇਹ ਇਮਾਨਦਾਰ ਹੈ, ਤੇ ਨਾਲ ਜਿਨ੍ਹਾਂ ਦਾ ਕੋਈ ਕੰਮਕਾਜ ਇਸ ਤਰ੍ਹਾਂ ਦਾ ਹੋਵੇ ਜਿਨ੍ਹਾਂ ਦੇ ਨਾਂ ਤੇ ਉਹ ਵੋਟ ਮੰਗ ਸਕਣ। ਹੈਰਾਨੀ ਦੀ ਗੱਲ ਹੈ ਨਾ ਤੁਹਾਡੇ ਸਾਹਮਣੇ ਕਿ ਸਾਡੇ ਕੋਲ ਤੇਰਾਂ ਬੰਦੇ ਵੀ ਐਸੇ ਨਹੀਂ ਜਿਨ੍ਹਾਂ ਤੇ ਕਿਸੇ ਕਿਸਮ ਦਾ ਕੋਈ ਧੱਬਾ ਨਾ ਹੋਵੇ। ਹੁਣ ਤੁਸੀਂ ਇੱਕ ਲਿਸਟ ਬਣਾ ਲਓ ਜਿਹੜੇ ਕਾਂਗਰਸੀ ਅੱਜ ਤੁਰੇ ਫਿਰਦੇ ਨੇ, ਇਹਨਾਂ ਤੇ ਕਿਹੜਾ ਬੰਦਾ ਹੈ ਜਿਹਤੇ ਕੋਈ ਇਸ ਕਿਸਮ ਦਾ ਧੱਬਾ ਨਹੀਂ, ਤੇ ਜਿਹਦੇ ਨਹੀਂ ਉਹ ਨਵਜੋਤ ਸਿੰਘ ਸਿੱਧੂ ਉਹ ਵੈਸੇ ਦੂਜੀ ਸੁਰ ਦੇ ਵਿੱਚ ਬੋਲ ਰਿਹਾ ਤੇ ਉਹਨੂੰ ਇਹ ਕੱਢਣ ਨੂੰ ਫਿਰਦੇ ਨੇ। ਇਹ ਵੀ ਬੜੀ ਹੈਰਾਨੀ ਦੀ ਗੱਲ ਹੈ, ਕਿਵੇਂ ਮੰਨੀਏ ਵੀ ਇਹਨਾਂ 'ਚ ਕਿਹੜਾ ਜਿਹੜਾ ਹੈ ਜਿਹਦੀ ਚੱਲਦੀ ਹੈ ਕਾਂਗਰਸ 'ਚ, ਜੇ ਆਪਾਂ ਸਿੱਧੇ ਲਫ਼ਜ਼ਾਂ 'ਚ ਕਹੀਏ। ਜਿਵੇਂ ਭਾਰਤੀ ਜਨਤਾ ਪਾਰਟੀ 'ਚ ਜੋ ਨਰਿੰਦਰ ਮੋਦੀ, ਜੋ ਅਮਿਤ ਸ਼ਾਹ ਕਹਿੰਦੇ ਨੇ ਉਹ ਹੋ ਰਿਹਾ ਹੈ, ਤੇ ਕਾਂਗਰਸ ਦੇ ਵਿੱਚ ਦਵਿੰਦਰ ਯਾਦਵ ਨੂੰ ਭੇਜਤਾ, ਉਹ ਕਹਿ ਰਿਹਾ ਕਿ ਜੀ ਅਸੀਂ ਅਨੁਸ਼ਾਸਨਿਕ ਕਾਰਵਾਈ ਕਰਾਂਗੇ ਨਵਜੋਤ ਸਿੰਘ ਸਿੱਧੂ ਤੇ। ਹਾਈ ਕਮਾਂਡ ਨੂੰ ਮੈਂ ਕਹੂੰ, ਹਾਈ ਕਮਾਂਡ ਸਤਾਈ ਬੰਦਿਆਂ ਦੀ ਇੱਕ ਚੋਣ ਕਮੇਟੀ ਦੀ ਬਣਾ ਕੇ ਲਿਸਟ ਜਾਰੀ ਕਰਦੀ ਹੈ, ਨਵਜੋਤ ਸਿੰਘ ਸਿੱਧੂ ਦਾ ਸੱਤਵਾਂ ਨਾਮ ਹੈ। ਹੁਣ ਉਹਨੂੰ ਕਿੱਥੇ ਮੰਨੀਏ ਕਿ ਦਵਿੰਦਰ ਯਾਦਵ ਦਾ ਹਾਈ ਕਮਾਂਡ 'ਚ ਕਿੰਨੀ ਕੁ ਸੇ ਹੈ? ਜੇ ਜੇ ਸੇ ਹੈ ਤਾਂ ਹਾਈ ਕਮਾਂਡ ਨਵਜੋਤ ਸਿੰਘ ਸਿੱਧੂ ਨੂੰ ਨਾਲ ਰੱਖ ਰਹੀ ਹੈ, ਇਹਦਾ ਮਤਲਬ ਹਾਈ ਕਮਾਂਡ ਦੀ ਜਿਹੜੀ ਸਹਿਮਤੀ ਨਾਲ ਇਹ ਰੈਲੀਆਂ ਕਰ ਰਿਹਾ, ਤੇ ਜਿਹਦੇ ਤੇ ਅਨੁਸ਼ਾਸਨੀ ਕਾਰਵਾਈ ਦੀ ਗੱਲ ਕਰਦੇ ਹੋ, ਜੇ ਸਹਿਮਤੀ ਨਾਲ ਕਰ ਰਿਹਾ ਤਾਂ ਉਹ ਆਪੋਜੀਸ਼ਨ ਦਾ ਕੰਮ ਕਰ ਰਿਹਾ। ਉਹ ਤਾਂ ਕਾਲਾ ਦੌਰ ਦੱਸ ਰਿਹਾ ਰਾਜਾ ਵੜਿੰਗ ਨੂੰ, ਉਹ ਤਾਂ ਪੱਚੀ ਪਝੱਤਰ ਦੀ ਗੱਲ ਕਰ ਰਿਹਾ ਕਿ ਇਹਨਾਂ ਦੋਨਾਂ ਦੀ ਆਪਸ 'ਚ ਜਿਹੜੀ ਇਹ ਸਾਂਝ ਹੈ, ਜਿਵੇਂ ਪਹਿਲਾਂ ਸੀ ਉਹ ਹੁਣ ਹੈ। ਹੁਣ ਇਹ ਕਹਿੰਦਾ ਨਹੀਂ, ਉਹ ਕਹਿੰਦਾ ਮੈਨੂੰ ਫੜੋ ਨਾ। ਸੋ ਇਹ ਜਿਹੜੀਆਂ ਗੱਲਾਂ ਨੇ ਸੱਚਮੁੱਚ ਹੀ ਲੋਕਾਂ ਦੇ ਸਾਹਮਣੇ ਆਉਣੀਆਂ ਚਾਹੀਦੀਆਂ ਨੇ। ਲੋਕਾਂ ਨੂੰ ਹੁਣ ਮੁੱਦਿਆਂ ਦੀ ਸਿਆਸਤ ਵੱਲ ਨੂੰ ਵਧਣਾ ਚਾਹੀਦਾ ਹੈ। ਲੋਕਾਂ ਨੂੰ ਇੱਕ ਡਾਇਰੀ ਲਾਉਣੀ ਚਾਹੀਦੀ ਹੈ, ਉਹਦੇ 'ਚ ਨੋਟ ਕਰਨ ਕਿਹੜਾ ਬੰਦਾ ਕੀ ਕਹਿ ਰਿਹਾ ਤੇ ਕਦੋਂ ਉਸਨੇ ਕੀ ਕਿਹਾ, ਜਦੋਂ ਉਹ ਸਿਆਸਤ 'ਚ ਆਇਆ ਸੀ ਉਹਦੇ ਕੋਲ ਹੈ ਕੀ ਸੀ, ਹੁਣ ਉਹਦੇ ਕੋਲ ਕੀ ਹੈ। ਜਿਹੜੇ ਬੰਦੇ ਚਾਹੇ ਕੋਈ ਵੀ ਹੋਵੇ, ਜਿਹੜੇ ਬੰਦੇ ਕਹਿ ਰਹੇ ਕਿ ਮੈਂ ਪੂਰਾ ਇਮਾਨਦਾਰ ਹਾਂ, ਉਹਨੂੰ ਵੀ ਪੁੱਛੋ। ਜਿਹੜੇ ਇਮਾਨਦਾਰ, ਜਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਬਣਿਆ ਸਭ ਤੋਂ ਪਹਿਲਾਂ ਕਿਹਦੇ ਘਰ ਗਿਆ ਸੀ, ਉਹ ਨੋਟ ਹੋਵੇ ਨਾ ਤੁਹਾਨੂੰ ਪਤਾ ਲੱਗੂ। ਉਹ ਤੇ ਕਿੰਨੇ ਕਰੋੜ ਦਾ ਜਿਹੜਾ ਕਰਪਸ਼ਨ ਦਾ ਇਲਜ਼ਾਮ ਹੈ। ਜਿਹੜੀ ਜਦੋਂ ਟਿਕਟਾਂ ਦੀ ਵੰਡ ਹੋਈ, ਜਦੋਂ ਇਹ ਪ੍ਰਧਾਨ ਸੀ, ਉਦੋਂ ਕਿਹੜੇ ਕਿਹੜੇ ਬੰਦੇ ਨੇ ਜਿਹਨਾਂ ਨੂੰ ਨਜਾਇਜ਼ ਟਿਕਟਾਂ ਦਵਾਈਆਂ ਗਈਆਂ। ਇਹ ਸਾਰੀਆਂ ਗੱਲਾਂ ਤੋਂ ਫਿਰ ਤੁਹਾਨੂੰ ਪਤਾ ਲੱਗੂ ਇਸ ਹਮਾਮ 'ਚ ਸਾਰੇ ਇੱਕੋ ਜਿਹੇ ਨੇ, ਸਾਰੇ ਨੰਗੇ ਨੇ, ਕੋਈ ਵੀ ਜਿਹੜਾ ਸਾਫ਼ ਸੁਥਰਾ ਨਹੀਂ। ਇਸ ਹਾਲਾਤ 'ਚ ਜਦੋਂ ਕੋਈ ਸਾਫ਼ ਸੁਥਰਾ ਨਹੀਂ, ਦੂਜੇ ਪਾਸੇ ਆਮ ਆਦਮੀ ਪਾਰਟੀ ਜਿਹੜੀ ਬਦਲਾਅ ਦੀ ਰਾਜਨੀਤੀ ਲੈ ਕੇ ਆਈ ਸੀ, ਕੀ ਸੱਚਮੁੱਚ ਉਹਨੇ ਬਦਲਾਅ ਲਿਆ ਤਾ? ਕੀ ਸੱਚਮੁੱਚ ਸਾਰਾ ਕੁਝ ਠੀਕ ਹੈ? ਕੀ ਸੱਚਮੁੱਚ ਹੀ ਕੇਜਰੀਵਾਲ ਜੀ ਦੇ ਨਾਂ ਤੇ ਵੋਟਾਂ ਮੰਗੀਆਂ ਗਈਆਂ ਸੀ ਪਿਛਲੀ ਵਾਰ, ਉਹਦਾ ਗ੍ਰਾਫ ਉਵੇਂ ਖੜਾ, ਪਾਪੂਲੈਰਿਟੀ ਕਿਤੇ ਘੱਟ ਤੇ ਨਹੀਂ ਹੋਈ? ਜੇ ਘੱਟ ਹੋਈ ਹੈ, ਕਿਉਂ ਹੋਈ ਹੈ? ਕਿਹੜੀ ਗਾਰੰਟੀ ਜਿਹੜੀ ਹੈ ਨਹੀਂ ਪੂਰੀ ਹੋਈ? ਤੇ ਕਿਹੜੀ ਲੋਕਾਂ ਨੂੰ ਇਹ ਵੀ ਪਤਾ ਲੱਗੇ ਨਾ ਵੀ ਤੁਹਾਨੂੰ ਉਹ ਆਪਦੇ ਪੱਲਿਓਂ ਥੋੜ੍ਹੀ ਦਿੰਦੇ ਨੇ। ਜੇ ਕੋਈ ਕੋਈ ਸਰਕਾਰ ਕੁਛ ਦਿੰਦੀ ਹੈ ਤੁਹਾਨੂੰ, ਮੁਫਤ ਬਿਜਲੀ ਦਿੰਦੀ ਹੈ, ਮੁਫਤ ਬਿਜਲੀ ਜਾਂ ਮੁਫਤ ਸਫ਼ਰ, ਉਹ ਤੁਹਾਡੇ, ਤੁਸੀਂ ਕੀ ਸਮਝਦੇ ਹੋ, ਉਹ ਤੁਹਾਡੇ ਲਈ ਮੁਫਤ ਹੈ? ਮੁਫਤ ਨਹੀਂ ਹੈ। ਤਾਂ ਤੁਹਾਡੇ ਟੈਕਸ ਦੇ ਵਿੱਚੋਂ ਹੀ ਜਿਹੜਾ ਹੈ ਉਹ ਖਰਚਾ ਪੂਰਾ ਹੋਣਾ ਹੈ। ਤੁਹਾਡੇ ਜਿਹੜਾ ਕਰਜ਼ਾ ਲਿਆ ਜਾਂਦਾ ਹੈ, ਉਹਨੂੰ ਉਤਾਰਨਾ ਲੋਕਾਂ ਨੇ ਹੀ ਹੈ। ਤੋ ਇਸ ਕਰਕੇ ਇਹ ਗੱਲਾਂ ਸਾਰੀਆਂ ਹੁਣ ਲੋਕਾਂ ਨੂੰ ਸਮਝ ਆਉਣੀਆਂ ਚਾਹੀਦੀਆਂ ਨੇ, ਜਾਂ ਲੋਕ ਇੰਨੇ ਅਵੇਅਰ ਹੋਣ, ਤੇ ਆਸ ਕਰੀਏ ਲੋਕ ਹੋਰ ਅਵੇਅਰ ਹੋਣਗੇ ਤੇ ਲੋਕ ਇਹ ਸਾਰੀਆਂ ਗੱਲਾਂ ਨੂੰ ਸਮਝਣਗੇ। ਇਸੇ ਆਸ ਨਾਲ ਅੱਜ ਦੀ ਵੀਡੀਓ ਸਮਾਪਤ ਕਰਦੇ ਹਾਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।